ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਗੁਰੂ ਹਰ ਰਾਏ ਜੀ ਦੇ ਪੁੱਤਰ ਦਿੱਲੀ ਨਗਰ ਵਿੱਚ ਪ੍ਰਵੇਸ਼ ਕਰ ਗਏ। ਉੱਥੇ ਉਹਨਾਂ ਨੇ ਤੰਬੂ ਲਵਾਏ ਤੇ ਰਹਿਣ ਲੱਗ ਪਏ। ਉਹ ਥਾਂ ਹੈ ਮਜਨੂੰ ਦਾ ਟਿੱਲਾ। ਔਰੰਗਜ਼ੇਬ ਬਾਦਸ਼ਾਹ, ਉਹਨੇ ਆਪਣੇ ਸਲਾਹਕਾਰ ਬੁਲਾਏ ਤੇ ਕਹਿਣ ਲੱਗਾ ਕਿ ਇਹ ਕੌਣ ਹੈ? ਤਾਂ ਉਹਨਾਂ ਨੇ ਕਿਹਾ, ਇਹ ਗੁਰੂ ਪੁੱਤਰ ਹੈ। ਕਹਿੰਦਾ, ਇਹਨਾਂ ਵਿੱਚ ਕੀ ਕਰਾਮਾਤ ਹੋਵੇਗੀ? ਗੁਰੂ ਆਪ ਨਹੀਂ ਆਇਆ, ਉਹਨੇ ਆਪਣੇ ਪੁੱਤਰ ਨੂੰ ਭੇਜ ਦਿੱਤਾ। ਗੁਰੂ ਪਿਆਰਿਓ, ਔਰੰਗਜ਼ੇਬ ਜਿਹੜਾ ਸੀ ਨਾ, ਉਹ ਉਹਨਾਂ ਨੂੰ ਮੰਨਦਾ ਸੀ ਜਿਹੜੇ ਕਰਾਮਾਤ ਵਿਖਾਉਂਦੇ ਸਨ। ਬਾਕੀ ਪੀਰਾਂ ਫਕੀਰਾਂ ਨੂੰ ਕਤਲ ਕਰਵਾ ਦਿੰਦਾ ਸੀ। ਕਹਿੰਦਾ ਸੀ, ਮੇਰੀ ਨਿਗਾਹ ਵਿੱਚ ਤਾਂ ਉਹੀ ਬੰਦਾ ਅਸਲ ਵਿੱਚ ਫਕੀਰ ਹੈ ਜਿਹੜਾ ਕਰਾਮਾਤ ਵਿਖਾਵੇ। ਕਹਿੰਦਾ, ਸਾਡੇ ਨਾਲ ਮਿਲੇ, ਕਰਾਮਾਤ ਵਿਖਾਵੇ, ਨਹੀਂ ਤਾਂ ਮੈਂ ਨਹੀਂ ਮੰਨਦਾ ਇਹ ਗੁਰੂ ਪੁੱਤਰ ਹੈ। ਤੇ ਗੁਰੂ ਮਹਾਰਾਜ ਜੀ ਕਿਉਂ ਨਹੀਂ ਆਏ? ਕਿਉਂਕਿ ਗੁਰੂ ਜੀ ਕਹਿੰਦੇ ਸਨ ਕਿ ਮੈਂ ਇਹੋ ਜਿਹੇ ਮਲੇਛ ਬੰਦੇ ਨੂੰ ਦਰਸ਼ਨ ਨਹੀਂ ਦੇ ਸਕਦਾ ਜਿਹਨੇ ਆਪਣੇ ਭਰਾਵਾਂ ਦਾ ਕਤਲ ਕੀਤਾ ਹੋਵੇ, ਜਿਹੜੇ ਔਰੰਗਜ਼ੇਬ ਨੇ ਆਪਣੇ ਪਿਤਾ ਨੂੰ ਕੈਦ ਵਿੱਚ ਰੱਖਿਆ ਹੋਵੇ। ਪਰ ਔਰੰਗਜ਼ੇਬ ਦੇ ਮਨ ਵਿੱਚ ਸੀ ਕਿ ਸਾਡੇ ਨਾਲ ਮਿਲੇ ਤੇ ਮਿਲੇ ਬਗੈਰ ਪਹਿਲਾਂ ਸਾਨੂੰ ਕੋਈ ਕਰਾਮਾਤ ਕਰਕੇ ਵਿਖਾਵੇ ਤੇ ਮੈਂ ਦੇਖ ਕੇ ਕਹਵਾਂ ਕਿ ਹਾਂ, ਇਹ ਗੁਰੂ ਪੁੱਤਰ ਹੈ। ਆਪਣੇ ਵਜ਼ੀਰਾਂ ਨੂੰ ਬੁਲਾ ਕੇ ਔਰੰਗਜ਼ੇਬ ਸਲਾਹ ਕਰਦਾ ਹੈ ਕਿ ਭਾਈ, ਮੈਨੂੰ ਦੱਸੋ, ਗੁਰੂ ਪੁੱਤਰ ਤੋਂ ਕਿਹੜੀ ਕਰਾਮਾਤ ਕਰਵਾਈ ਜਾਵੇ? ਐਸਾ ਤਰੀਕਾ ਦੱਸੋ ਜਿਹੜਾ ਗੁਰੂ ਪੁੱਤਰ ਆਪਣੀ ਕਰਾਮਾਤ ਨਾ ਵਿਖਾ ਸਕੇ, ਫਿਰ ਮੈਂ ਕਚਹਿਰੀ ਵਿੱਚ ਕਹੂੰਗਾ ਕਿ ਗੁਰੂਆਂ ਵਿੱਚ ਤਾਂ ਕੋਈ ਤਾਕਤ ਹੀ ਨਹੀਂ, ਕੋਈ ਕਲਾ ਹੀ ਨਹੀਂ। ਗੁਰੂ ਪਿਆਰਿਓ, ਸਿੱਖ ਧਰਮ ਵਿੱਚ ਕਰਾਮਾਤ ਕਹਿਰ ਹੈ, ਪਰ ਔਰੰਗਜ਼ੇਬ ਨੇ ਪਰਖ ਲੈਣੀ ਚਾਹੀ। ਕਹਿਣ ਲੱਗਾ, ਆਪਾਂ ਕੀ ਕਰਵਾਈਏ, ਕਿੱਥੇ ਕਰਵਾਈਏ? ਦੱਸੋ ਆਪਾਂ ਕੀ ਕਰਨਾ ਹੈ? ਕਾਜੀ, ਮੁੱਲਾ ਤੇ ਵਜ਼ੀਰ ਕਹਿਣ ਲੱਗੇ, ਬਾਦਸ਼ਾਹ, ਤੁਸੀਂ ਸਾਰਿਆਂ ਤੋਂ ਵੱਡੇ ਅਕਲਮੰਦ ਹੋ, ਜਿਵੇਂ ਤੁਹਾਡੇ ਮਨ ਦੀ ਇੱਛਾ ਹੋਵੇ ਉਵੇਂ ਹੀ ਕਰੋ। ਕਹਿੰਦੇ, ਗੱਲ ਸੁਣੋ ਮਹਾਰਾਜ, ਜਿਨ੍ਹਾਂ ਵਿੱਚ ਅੱਠ ਸਿੱਧੀਆਂ ਹੁੰਦੀਆਂ ਹਨ, ਉਹ ਤਾਂ ਛੋਟੇ ਵੱਡੇ ਬਣ ਜਾਂਦੇ ਹਨ। ਕਹਿੰਦੇ, ਜਹਾਂਪਨਾਹ ਹਜ਼ੂਰ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਮਰੇ ਹੋਏ ਬੰਦੇ ਨੂੰ ਜਿਉਂਦਾ ਕਰਨਾ ਵੱਡੀ ਕਰਾਮਾਤ ਹੈ। ਗੁਰੂ ਪੁੱਤਰ ਤੋਂ ਤੁਸੀਂ ਨਾ ਮਰੀ ਹੋਈ ਚੀਜ਼ ਜਿੰਦਾ ਕਰਵਾਓ, ਫਿਰ ਆਪਾਂ ਮੰਨਾਂਗੇ ਕਿ ਇਹਦੇ ਵਿੱਚ ਕੋਈ ਕਰਾਮਾਤ, ਕੋਈ ਕਲਾ ਹੈ, ਗੁਰੂ ਘਰ ਵਿੱਚ ਸ਼ਕਤੀ ਹੈ। ਇਸ ਤੋਂ ਬਿਨਾਂ ਆਪਾਂ ਨਹੀਂ ਮੰਨ ਸਕਦੇ। ਤਾਂ ਇਸ ਕਰਕੇ ਮਰੇ ਬੰਦੇ ਨੂੰ ਜਿਉਂਦਾ ਕਰਵਾਓ, ਨਹੀਂ ਤਾਂ ਕਿਸੇ ਮਰੇ ਹੋਏ ਜਾਨਵਰ ਨੂੰ ਹੀ ਜਿੰਦਾ ਕਰਵਾਓ।
ਕੋਈ ਮੁਰਦਾ ਸਰੀਰ ਪਿਆ ਹੋਵੇ ਗੁਰੂ ਪੁੱਤਰ ਦੇ ਸਾਹਮਣੇ ਤੇ ਉਹਨੂੰ ਕਹੋ ਇਹਨੂੰ ਜਿੰਦਾ ਕਰਕੇ ਵਿਖਾਵੇ। ਇਸ ਤਰ੍ਹਾਂ ਕਾਜ਼ੀਆਂ, ਮੁਲਾਣਿਆਂ ਤੇ ਵਜ਼ੀਰਾਂ ਨੇ ਗੱਲ ਕੀਤੀ ਸੀ। ਜਦੋਂ ਕੋਈ ਬੰਦਾ ਮਰ ਜਾਂਦਾ ਹੈ, ਉਹਨੂੰ ਦਫਨ ਕੀਤਾ ਜਾਂਦਾ ਹੈ ਜਾਂ ਅੱਗ ਵਿੱਚ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਹੈ। ਜੇ ਕੋਈ ਭਾਈ ਮਰੇ ਹੋਏ ਬੰਦੇ ਨੂੰ ਜਿਉਂਦਾ ਕਰ ਦੇਵੇ, ਇਹੋ ਜਿਹਾ ਬੰਦਾ ਬਾਦਸ਼ਾਹ ਜੀ ਅਸੀਂ ਅੱਜ ਤੱਕ ਨਹੀਂ ਵੇਖਿਆ। ਤਾਂ ਔਰੰਗਜ਼ੇਬ ਦੇ ਮਨ ਵਿੱਚ ਆਇਆ, ਹਾਂ, ਗੁਰੂ ਪੁੱਤਰ ਨੂੰ ਮੈਂ ਐਸਾ ਮੁਰਦਾ ਸਰੀਰ ਦੇਵਾਂ ਜਿਹਨੂੰ ਉਹ ਜਿਉਂਦਾ ਕਰਕੇ ਵਿਖਾਵੇ। ਇਸ ਤਰ੍ਹਾਂ ਦਾ ਕੋਈ ਛਲ ਕਰੋ ਗੁਰੂ ਪੁੱਤਰ ਦੇ ਨਾਲ, ਉਹਨੂੰ ਜ਼ਿਆਫਤ ਕਰਨ ਲਈ ਕਹੋ ਔਰ ਸਾਰੀਆਂ ਵਸਤੂਆਂ ਦੇ ਦਿਓ, ਸਨਮਾਨ ਕਰੋ, ਆਦਰ ਕਰੋ, ਉਹਨੂੰ ਨਾ ਪਤਾ ਲੱਗੇ ਕਿ ਉਹਦੀ ਪਰਖ ਹੋ ਰਹੀ ਹੈ। ਰਾਤ ਸਮੇਂ ਉਹਨੂੰ ਬੱਕਰਾ ਭੇਜੋ, ਜਿਹਦੇ ਕਰਕੇ ਉਹ ਬੱਕਰਾ ਜਿਹੜਾ ਹੈ ਉਹਨੂੰ ਛਕ ਲਵੇ। ਸਵੇਰ ਹੁੰਦਿਆਂ ਉਹਨੂੰ ਕਹੋ ਕਿ ਭਾਈ, ਜਿਹੜਾ ਬੱਕਰਾ ਤੂੰ ਖਾ ਗਿਆ ਹੈ ਨਾ, ਉਹ ਬੱਕਰਾ ਤਾਂ ਬਾਦਸ਼ਾਹ ਦੇ ਸ਼ਹਿਜ਼ਾਦੇ ਦਾ ਸੀ, ਹੁਣ ਇਹਨੂੰ ਵਾਪਸ ਕਰ। ਸਵੇਰੇ ਹੀ ਉਹਦੇ ਕੋਲੋਂ ਬੱਕਰਾ ਮੰਗ ਲਓ। ਇਹ ਜਿਹੜੀ ਚਾਲ ਸੀ, ਉਹ ਗੁਰੂ ਪੁੱਤਰ ਬਾਬਾ ਰਾਮ ਰਾਏ ਜੀ ਤੇ ਚੱਲੀ ਸੀ। ਕਾਜ਼ੀ ਕਹਿਣ ਲੱਗੇ, ਜੇ ਉਹ ਕਰਾਮਾਤ ਨਾ ਕਰ ਸਕੇ ਤਾਂ ਆਪਾਂ ਅੱਗੇ ਕਹਾਂਗੇ ਕਿ ਤੂੰ ਭਾਈ ਮੁਸਲਮਾਨ ਬਣ ਜਾ। ਇਹ ਮਰੇ ਹੋਏ ਬੱਕਰੇ ਨੂੰ ਜਿਉਂਦਾ ਕਰਨ ਵਿੱਚ ਬਹੁਤ ਵੱਡੀ ਕਰਾਮਾਤ ਚਾਹੀਦੀ ਹੈ। ਵਜ਼ੀਰਾਂ ਤੇ ਕਾਜ਼ੀਆਂ ਨੇ ਸਲਾਹ ਕੀਤੀ ਤਾਂ ਔਰੰਗਜ਼ੇਬ ਨੇ ਦਿਲ ਵਿੱਚ ਚੰਗਾ ਮੰਨਿਆ। ਔਰੰਗਜ਼ੇਬ ਸੋਚੀ ਜਾਂਦਾ ਤੇ ਕਹਿੰਦਾ, ਭਾਈ ਬੱਕਰਾ ਨਹੀਂ ਜਿਉਂਦਾ ਹੋ ਸਕਦਾ, ਮੈਨੂੰ ਨਹੀਂ ਲੱਗਦਾ ਕੋਈ ਐਡੀ ਵੱਡੀ ਕਰਾਮਾਤ ਦਿਖਾ ਦੇਵੇਗਾ। ਕਹਿੰਦਾ, ਜੇ ਬੱਕਰਾ ਜਿਉਂਦਾ ਕਰ ਦੇਵੇਗਾ ਤਾਂ ਫਿਰ ਮੈਂ ਕਹਿ ਦਿਆਂਗਾ ਕਿ ਇਹ ਗੁਰੂ ਪੁੱਤਰ ਹੈ, ਨਹੀਂ ਤਾਂ ਕਾਹਦਾ ਗੁਰੂ ਪੁੱਤਰ ਹੈ। ਔਰੰਗਜ਼ੇਬ ਨੇ ਇਹ ਖੋਟੀ ਚਾਲ ਚੱਲ ਦਿੱਤੀ ਸੀ। ਸਾਰੀਆਂ ਵਸਤੂਆਂ ਪਹੁੰਚਾ ਦਿੱਤੀਆਂ, ਖਾਣ ਪੀਣ ਵਾਸਤੇ ਸਾਰੀਆਂ ਵਿਧੀਆਂ ਨਾਲ ਦਿੱਤੀਆਂ। ਬਾਦਸ਼ਾਹ ਔਰੰਗਜ਼ੇਬ ਨੇ ਬੱਕਰਾ ਮੰਗਵਾਇਆ। ਬੱਕਰਾ ਬੜਾ ਤੰਦਰੁਸਤ ਅਤੇ ਮੋਟਾ ਪਲਿਆ ਹੋਇਆ ਸੀ। ਬਾਦਸ਼ਾਹ ਨੇ ਉਹ ਬੱਕਰਾ ਉਹਨਾਂ ਦੇ ਖਾਣ ਵਾਸਤੇ ਭੇਜਿਆ ਤੇ ਕਿਹਾ, ਲੈ ਜਾਓ ਸਾਰੀਆਂ ਵਸਤੂਆਂ, ਜਿੱਥੇ ਵੀ ਰਾਮ ਰਾਏ ਨੇ ਡੇਰਾ ਕੀਤਾ ਹੋਇਆ ਹੈ, ਜਾ ਕੇ ਉਹਨਾਂ ਨੂੰ ਦੇ ਦਿਓ ਤੇ ਉਹਨਾਂ ਨੂੰ ਕਹੋ ਕਿ ਬਾਦਸ਼ਾਹ ਔਰੰਗਜ਼ੇਬ ਨੇ ਤੁਹਾਡੇ ਆਉਣ ਦੀ ਖੁਸ਼ੀ ਮਨਾਈ ਹੈ ਤੇ ਇਹ ਮਹਿਮਾਨ ਨਵਾਜ਼ੀ ਕੀਤੀ ਹੈ ਤੇ ਤੁਹਾਡੀ ਸੇਵਾ ਕੀਤੀ ਹੈ। ਤੁਸੀਂ ਸਾਡੇ ਸਤਿਕਾਰਯੋਗ ਮਹਿਮਾਨ ਹੋ, ਆਹ ਵਸਤੂਆਂ ਲਓ, ਆਹ ਬੱਕਰਾ ਲਓ ਤੇ ਆਪਣਾ ਭੋਜਨ ਤਿਆਰ ਕਰ ਲਓ। ਗੁਰੂ ਪਿਆਰਿਓ, ਔਰੰਗਜ਼ੇਬ ਦੇ ਸਿਖਾਏ ਹੋਏ ਜਿਹੜੇ ਲੋਕ ਸਨ, ਉਹ ਭੇਜੇ ਹੋਏ ਅਹਿਲਕਾਰ ਸੀ। ਉਹਨਾਂ ਨੇ ਸਾਰਾ ਸਮਾਨ ਦੇ ਦਿੱਤਾ। ਉਹਨਾਂ ਨੇ ਸੋਚਿਆ ਕਿ ਰਾਮ ਰਾਏ ਜੀ ਨੂੰ ਕਿਹੜਾ ਪਤਾ ਲੱਗਿਆ ਹੋਵੇਗਾ।
ਉਧਰੋਂ ਰਾਮ ਰਾਏ ਜੀ ਨੇ ਆਪਣੇ ਨਾਲ ਆਏ ਜਿਹੜੇ ਸੇਵਕ ਸਨ, ਉਹਨਾਂ ਨੂੰ ਕਿਹਾ, ਭਾਈ ਦੇਖੋ, ਆਹ ਕਿੱਡਾ ਬੱਕਰਾ ਦੇ ਗਏ ਹਨ ਆਪਾਂ ਨੂੰ ਖਾਣ ਵਾਸਤੇ। ਦੇਖੋ, ਆਪਾਂ ਗੁਰੂ ਪੁੱਤਰ ਕਰਕੇ ਉਹਨਾਂ ਦਾ ਸਤਿਕਾਰ ਕਰਨਾ ਹੈ। ਬਾਬਾ ਰਾਮ ਰਾਏ ਜੀ ਉਹਨਾਂ ਦੀਆਂ ਚਾਲਾਂ ਨੂੰ ਸਮਝ ਗਏ ਸਨ। ਉਹ ਆਪਣੇ ਸੇਵਕਾਂ ਨੂੰ ਕਹਿਣ ਲੱਗੇ, ਇਹਦਾ ਮਾਸ ਰਸੋਈ ਵਿੱਚ ਪਕਾਓ, ਖੱਲ ਤੇ ਹੱਡੀਆਂ ਇਹਦੀਆਂ ਗਵਾਉਣੀਆਂ ਨਹੀਂ। ਜਦੋਂ ਮਾਰੋ ਨਾ ਤਾਂ ਇੱਕ ਟੰਗ ਲੈ ਕੇ ਵੱਡੇ ਕਾਜੀ ਦੇ ਘਰੇ ਲੈ ਕੇ ਚਲੇ ਜਾਓ, ਕਿਉਂਕਿ ਕਾਜ਼ੀਆਂ ਨੇ ਹੀ ਕੰਨ ਭਰੇ ਹਨ ਔਰੰਗਜ਼ੇਬ ਦੇ। ਇਹ ਸੁਣ ਕੇ ਸੇਵਕਾਂ ਨੇ ਉਵੇਂ ਹੀ ਕੀਤਾ ਤੇ ਜਿਹੜੇ ਸੇਵਕ ਸਨ, ਉਹਨਾਂ ਨੇ ਬੱਕਰੇ ਨੂੰ ਮਾਰ ਦਿੱਤਾ ਤੇ ਬੱਕਰੇ ਦੀ ਇੱਕ ਟੰਗ ਨੂੰ ਲੈ ਕੇ ਕਾਜੀ ਦੇ ਘਰੇ ਚਲੇ ਗਏ ਅਤੇ ਕਿਹਾ, ਕਾਜੀ ਜੀ, ਅਸੀਂ ਤਾਂ ਰਾਮ ਰਾਏ ਜੀ ਦੇ ਕੋਲੋਂ ਆਏ ਹਾਂ। ਆਹ ਬਾਦਸ਼ਾਹ ਨੇ ਉਹਨਾਂ ਨੂੰ ਇੱਕ ਬੱਕਰਾ ਭੇਜਿਆ ਸੀ ਤੇ ਉਸ ਵਿੱਚੋਂ ਤੁਹਾਨੂੰ ਵੀ ਇਹ ਥੋੜ੍ਹਾ ਜਿਹਾ ਮਾਸ ਭੇਜਿਆ ਹੈ, ਕਿਉਂਕਿ ਇਕੱਲੇ ਨਹੀਂ ਛਕਣਾ, ਅਸੀਂ ਤੁਹਾਨੂੰ ਨਾਲ ਛਕਾਉਣਾ ਹੈ। ਸੁੱਖ ਸਾਂਦ ਪੁੱਛੀ ਹੈ ਤੇ ਆਪ ਜੀ ਨੂੰ ਮਿਲਣ ਦੀ ਉਹਨਾਂ ਨੇ ਚਾਹ ਪ੍ਰਗਟ ਕੀਤੀ ਹੈ। ਕਾਜੀ ਦੇ ਮਨ ਵਿੱਚ ਹੰਕਾਰ ਸੀ ਤੇ ਹੁਣ ਇੱਥੇ ਇਹ ਨਾ ਸੋਚ ਲਿਓ ਕਿ ਬਾਬਾ ਰਾਮ ਰਾਏ ਜੀ ਬੱਕਰੇ ਖਾਂਦੇ ਸੀ। ਗੁਰੂ ਪਿਆਰਿਓ, ਇਹ ਕੋਈ ਵਿਧੀ ਹੁੰਦੀ ਹੈ, ਜਦੋਂ ਕਿਸੇ ਨੂੰ ਹਰਾਉਣਾ ਹੋਵੇ, ਵੱਡੀ ਛਾਲ ਮਾਰਨੀ ਹੋਵੇ, ਬੰਦੇ ਨੂੰ ਕਈ ਵਾਰ ਪਿੱਛੇ ਹਟਣਾ ਪੈਂਦਾ ਹੈ। ਇਹ ਇੱਕ ਰਣਨੀਤੀ ਸੀ। ਤੇ ਕਾਜੀ ਮਾਸ ਲੈ ਕੇ ਮਨ ਵਿੱਚ ਸੋਚਣ ਲੱਗਾ ਕਿ ਭਈ ਰਾਮ ਰਾਏ ਨੇ ਮੈਨੂੰ ਮਾਸ ਕਿਉਂ ਭੇਜਿਆ ਹੋਵੇਗਾ? ਤਾਂ ਹੀ ਭੇਜਿਆ ਹੋਵੇਗਾ ਕਿ ਮੈਂ ਉਹਨਾਂ ਬਾਰੇ ਚੰਗਾ ਚੰਗਾ ਕਹਾਂ ਬਾਦਸ਼ਾਹ ਨੂੰ, ਤਾਂ ਹੀ ਮੇਰੀ ਖੁਸ਼ਾਮਦ ਕੀਤੀ ਹੈ, ਕਿਉਂਕਿ ਰਾਮ ਰਾਏ ਜਾਣਦਾ ਹੈ ਮੈਂ ਔਰੰਗਜ਼ੇਬ ਕੋਲ ਰਹਿੰਦਾ ਹਾਂ ਤੇ ਮੈਂ ਚੰਗੀਆਂ ਗੱਲਾਂ ਕਰਾਂਗਾ ਉਸ ਬਾਰੇ, ਤਾਂ ਮੈਨੂੰ ਬਹੁਤ ਕੁਝ ਮਿਲ ਜਾਵੇਗਾ। ਇਸ ਕਰਕੇ ਰਾਮ ਰਾਏ ਨੇ ਮੈਨੂੰ ਮਾਸ ਭੇਜ ਦਿੱਤਾ ਹੈ। ਇੱਧਰ ਬਾਬਾ ਰਾਮ ਰਾਏ ਜੀ ਨੇ ਉਸ ਕਾਜੀ ਨੂੰ ਸ਼ਾਮਲ ਕਰ ਲਿਆ ਇਸ ਖੇਡ ਵਿੱਚ, ਜਿਹੜੀ ਸਾਰਿਆਂ ਨੇ ਰਲ ਕੇ ਬਣਾਈ ਸੀ। ਕਾਜੀ ਨੂੰ ਪਤਾ ਹੀ ਨਹੀਂ ਲੱਗਾ ਕਿ ਰਾਮ ਰਾਏ ਜੀ ਨੇ ਉਹਦੇ ਨਾਲ ਉਲਟੀ ਖੇਡ ਵਰਤਾ ਦਿੱਤੀ ਹੈ। ਬਾਬਾ ਰਾਮ ਰਾਏ ਜੀ ਨੇ ਹੱਡੀਆਂ ਤੇ ਖੱਲ ਇੱਕ ਥਾਂ ਤੇ ਰੱਖ ਦਿੱਤੀਆਂ ਤੇ ਆਪ ਬਾਬਾ ਰਾਮ ਰਾਏ ਜੀ ਨੇ ਆਪਣਾ ਖਾਣਾ ਸਹਿਜ ਸੁਭਾਅ ਕੀਤਾ। ਜਿਹੜਾ ਭੋਜਨ ਛਕਦੇ ਸਨ, ਬਾਬਾ ਜੀ ਨੇ ਉਹੀ ਛਕਿਆ, ਬੱਕਰੇ ਦਾ ਮਾਸ ਨਹੀਂ। ਰਾਤ ਹੋਈ ਤਾਂ ਸੌਂ ਗਏ, ਜਦੋਂ ਸਵੇਰ ਹੋਈ ਤਾਂ ਜਾਗੇ, ਇਸ਼ਨਾਨ ਕਰਕੇ ਬਾਣੀ ਪੜ੍ਹੀ। ਫਿਰ ਬਾਬਾ ਰਾਮ ਰਾਏ ਜੀ ਉਸ ਥਾਂ ਤੇ ਸੁੱਖ ਨਾਲ ਬੈਠੇ ਰਹੇ। ਤੇ ਉਧਰ ਕੀ ਹੋਇਆ, ਔਰੰਗਜ਼ੇਬ ਦੀ ਕਚਹਿਰੀ ਵਿੱਚ ਉਸ ਨੇ ਸਭਾ ਬੁਲਾਈ। ਕਾਜੀ ਮੁਲਾਣੇ ਇਕੱਠੇ ਹੋ ਗਏ। ਔਰੰਗਜ਼ੇਬ ਨੇ ਜ਼ਿਕਰ ਕੀਤਾ, ਕਹਿੰਦੇ ਜਿਹੜਾ ਰਾਮ ਰਾਏ ਜੀ ਦੇ ਕੋਲ ਬੱਕਰਾ ਭੇਜਿਆ ਸੀ, ਕਹਿੰਦੇ ਹਨ ਜਿਉਂਦਾ ਹੈ ਕਿ ਵੱਢ ਕੇ ਖਾ ਗਏ ਹਨ?
ਕਹਿੰਦੇ, ਜਾਓ, ਪਤਾ ਕਰੋ, ਕਰਕੇ ਆਓ ਜਲਦੀ ਜਲਦੀ। ਉਹਨਾਂ ਨੇ ਜਾ ਕੇ ਸਾਰੀ ਖ਼ਬਰ ਲਈ ਤੇ ਆ ਕੇ ਕਿਹਾ, ਹਾਂ ਜੀ, ਉਹਨਾਂ ਨੇ ਤਾਂ ਬੱਕਰਾ ਰਾਤ ਨੂੰ ਹੀ ਖਾ ਲਿਆ ਸੀ। ਤਾਂ ਬਾਦਸ਼ਾਹ ਕਹਿੰਦਾ, ਬਹੁਤ ਵਧੀਆ ਹੋਇਆ ਹੈ, ਹੁਣ ਮੈਂ ਗੁਰੂ ਪੁੱਤਰ ਨੂੰ ਕਹੂੰਗਾ ਕਿ ਉਹ ਬੱਕਰਾ ਮੈਨੂੰ ਵਾਪਸ ਲਿਆ ਕੇ ਦੇਵੇ। ਉਹ ਬੱਕਰਾ ਤਾਂ ਮੇਰੇ ਸ਼ਹਿਜ਼ਾਦੇ ਦਾ ਸੀ। ਹੁਣ ਮੈਂ ਉਹਨੂੰ ਜੇ ਬੱਕਰੇ ਨੂੰ ਜਿਉਂਦਾ ਨਾ ਕੀਤਾ ਤਾਂ ਕਚਹਿਰੀ ਵਿੱਚ ਗੁਰੂ ਪੁੱਤਰ ਦਾ ਅਪਮਾਨ ਕਰਾਂਗਾ। ਕਿਉਂਕਿ ਜਿਹੜਾ ਔਰੰਗਜ਼ੇਬ ਸੀ, ਉਹ ਗੈਰ ਮੁਸਲਮਾਨਾਂ ਨੂੰ ਚੰਗਾ ਨਹੀਂ ਸੀ ਸਮਝਦਾ, ਹਮੇਸ਼ਾ ਉਹਨਾਂ ਦੀ ਬੇਇੱਜ਼ਤੀ ਕਰਨ ਲਈ ਤਿਆਰ ਰਹਿੰਦਾ ਸੀ। ਔਰੰਗਜ਼ੇਬ ਕਹਿੰਦਾ, ਭਈ ਜਾਓ ਤੇ ਕਹੋ ਗੁਰੂ ਦੇ ਪੁੱਤਰ ਨੂੰ, ਇਹ ਬੱਕਰਾ ਤਾਂ ਸ਼ਹਿਜ਼ਾਦੇ ਦੇ ਖੇਡਣ ਵਾਸਤੇ ਰੱਖਿਆ ਸੀ, ਭੁੱਲ ਕੇ ਤੁਹਾਨੂੰ ਦੇ ਦਿੱਤਾ। ਸ਼ਹਿਜ਼ਾਦਾ ਤਾਂ ਹੁਣ ਰੋਈ ਜਾਂਦਾ ਹੈ। ਉਹ ਮੇਰਾ ਸ਼ਹਿਜ਼ਾਦਾ ਰਾਜਕੁਮਾਰ ਰੋਂਦਾ ਹੈ, ਉਹ ਬੱਕਰਾ ਮੰਗਦਾ ਹੈ, ਕਹਿੰਦਾ ਹੈ ਮੈਨੂੰ ਤਾਂ ਪਿਤਾ ਜੀ ਉਹ ਬੱਕਰਾ ਹੀ ਲਿਆ ਕੇ ਦਿਓ। ਇਸ ਤਰ੍ਹਾਂ ਸਮਝਾ ਕੇ ਆਪਣੇ ਬੰਦਿਆਂ ਨੂੰ ਔਰੰਗਜ਼ੇਬ ਨੇ ਭੇਜਿਆ ਤੇ ਕਿਹਾ, ਗੱਲ ਕਰਨ ਲੱਗਿਆਂ ਡਰਨਾ ਨਹੀਂ। ਬਾਦਸ਼ਾਹ ਦਾ ਹੁਕਮ ਸੁਣ ਕੇ ਨੌਕਰ ਆਏ, ਝੂਠ ਸੁਣਾਇਆ ਬਾਬਾ ਰਾਮ ਰਾਏ ਜੀ ਨੂੰ। ਕਹਿੰਦੇ, ਜੀ ਮਾਫ਼ੀ ਚਾਹੁੰਦੇ ਹਾਂ, ਜਿਹੜਾ ਕੱਲ੍ਹ ਬੱਕਰਾ ਦੇ ਗਏ ਸੀ ਨਾ ਤੁਹਾਨੂੰ, ਉਹ ਸ਼ਹਿਜ਼ਾਦੇ ਦਾ ਬੱਕਰਾ ਸੀ। ਹੋਰ ਲੈ ਲਓ, ਉਹ ਸਾਨੂੰ ਵਾਪਸ ਦੇ ਦਿਓ। ਉਹ ਰਾਜਕੁਮਾਰ ਰੋਈ ਜਾਂਦਾ ਹੈ। ਕਹਿੰਦੇ ਨੇ, ਹੁਣ ਪਤਾ ਲੱਗਿਆ ਹੈ, ਭੁਲੇਖੇ ਵਿੱਚ ਉਹ ਬੱਕਰਾ ਤੁਹਾਨੂੰ ਦਿੱਤਾ ਗਿਆ ਸੀ। ਰੰਗ ਥੋੜ੍ਹਾ ਬਹੁਤਾ ਮਿਲਦਾ ਸੀ, ਭੁਲੇਖਾ ਪੈ ਗਿਆ। ਸ਼ਹਿਜ਼ਾਦਾ ਤਾਂ ਚੁੱਪ ਹੀ ਨਹੀਂ ਹੁੰਦਾ। ਚੁੱਪ ਕਰਾਉਂਦੇ ਹਾਂ ਤਾਂ ਹੋਰ ਜ਼ਿਆਦਾ ਰੋਣ ਲੱਗ ਪੈਂਦਾ ਹੈ। ਉਹ ਤਾਂ ਰੋਈ ਜਾਂਦਾ ਹੈ। ਰਾਮ ਰਾਏ ਜੀ, ਬੱਕਰਾ ਤੁਸੀਂ ਵਾਪਸ ਦੇ ਦਿਓ। ਹੁਣ ਜਦੋਂ ਬਾਦਸ਼ਾਹ ਨੂੰ ਪਤਾ ਲੱਗਿਆ ਹੈ ਕਿ ਮੇਰੇ ਸ਼ਹਿਜ਼ਾਦੇ ਦਾ ਬੱਕਰਾ ਦੇ ਆਏ ਹੋ, ਉਹ ਗੁੱਸੇ ਵਿੱਚ ਹੋ ਗਿਆ ਹੈ ਸਾਡੇ ਨਾਲ, ਇਸ ਕਰਕੇ ਰਾਮ ਰਾਏ ਜੀ ਬੱਕਰਾ ਦੇ ਦਿਓ, ਬਾਦਸ਼ਾਹ ਦੀ ਸਾਰੀ ਨਾਰਾਜ਼ਗੀ ਖਤਮ ਹੋ ਜਾਵੇਗੀ। ਗੁਰੂ ਪਿਆਰਿਓ, ਬਾਬਾ ਰਾਮ ਰਾਏ ਜੀ ਤਾਂ ਇਹਨਾਂ ਦੀਆਂ ਚਾਲਾਂ ਸਮਝਦੇ ਸਨ। ਕਹਿਣ ਲੱਗੇ, ਜੀ ਉਹ ਬੱਕਰਾ ਤਾਂ ਮਰ ਗਿਆ, ਉਹ ਤਾਂ ਮਾਰ ਦਿੱਤਾ ਸੀ ਅਸੀਂ ਰਾਤ, ਜਿਉਂਦਾ ਨਹੀਂ ਰਹਿਣ ਦਿੱਤਾ। ਉਹਦੇ ਬਦਲੇ ਅਸੀਂ ਹੋਰ ਬੱਕਰਾ ਦੇ ਦਿੰਦੇ ਹਾਂ। ਉਹ ਮਰਿਆ ਹੋਇਆ ਕਿਵੇਂ ਵਾਪਸ ਆ ਸਕਦਾ ਹੈ? ਸ਼ਹਿਜ਼ਾਦੇ ਨੂੰ ਕੋਈ ਹੋਰ ਖੇਡ ਦੇ ਦਿਓ, ਬੱਚਾ ਹੀ ਤਾਂ ਹੈ, ਉਹਨੂੰ ਆਪਾਂ ਹੋਰ ਬੱਕਰਾ ਲਿਆ ਕੇ ਦੇ ਦੇਨੇ ਹਾਂ, ਉਹ ਕਿਵੇਂ ਨਾ ਕਿਵੇਂ ਪਰਚ ਜਾਵੇਗਾ। ਤਾਂ ਉਹਨਾਂ ਬੰਦਿਆਂ ਨੇ ਜਾ ਕੇ ਬਾਦਸ਼ਾਹ ਨੂੰ ਕਿਹਾ। ਫਿਰ ਬਾਦਸ਼ਾਹ ਔਰੰਗਜ਼ੇਬ ਕਹਿਣ ਲੱਗਾ, ਨਹੀਂ ਨਹੀਂ, ਉਹ ਬੱਕਰਾ ਹੀ ਮੈਨੂੰ ਚਾਹੀਦਾ ਹੈ, ਮੇਰਾ ਤਾਂ ਬੱਚਾ ਰੋਈ ਜਾਂਦਾ ਹੈ, ਉਹਨੇ ਤਾਂ ਉਹ ਹੀ ਲੈਣਾ, ਹੋਰ ਕਿਸੇ ਰੰਗ ਦਾ ਬੱਕਰਾ ਨਹੀਂ ਲੈਣਾ। ਬਹੁਤ ਚੁੱਪ ਕਰਾਉਂਦੇ ਹਾਂ, ਪਰ ਟਲਦਾ ਹੀ ਨਹੀਂ ਹੈਗਾ।
ਬਾਬਾ ਰਾਮ ਰਾਏ ਜੀ ਨੂੰ ਪਤਾ ਲੱਗ ਹੀ ਗਿਆ ਸੀ ਕਿ ਔਰੰਗਜ਼ੇਬ ਜਾਣ ਬੁੱਝ ਕੇ ਉਹਨਾਂ ਨਾਲ ਚਲਾਕੀਆਂ ਕਰ ਰਿਹਾ ਹੈ। ਭਾਈ ਮਿਲਣ ਤੋਂ ਬਗੈਰ ਹੀ ਬਾਦਸ਼ਾਹ ਵੇਖਣਾ ਚਾਹੁੰਦਾ, ਉਹ ਕਿਹੜੀ ਚੀਜ਼ ਹੈ ਜਿਸ ਵਾਸਤੇ ਮੈਂ ਇੱਥੇ ਆਇਆ ਹਾਂ। ਉਹ ਕਰਾਮਾਤ ਹੀ ਹੈ। ਕਰਾਮਾਤ ਵੇਖਣੀ ਚਾਹੁੰਦਾ ਹੈ, ਗੁਰੂ ਘਰ ਵਿੱਚ ਕਰਾਮਾਤ ਹੈ ਜਾਂ ਨਹੀਂ। ਤਦ ਗੁਰੂ ਪਿਆਰਿਓ, ਬਾਬਾ ਰਾਮ ਰਾਏ ਜੀ ਨੇ ਉਹ ਸਾਰੀਆਂ ਹੱਡੀਆਂ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ ਸੀ ਤੇ ਖੱਲ ਵੀ, ਉਹਨਾਂ ਨੇ ਉਹ ਇਕੱਠੀ ਕੀਤੀ ਅਤੇ ਵਾਹਿਗੁਰੂ ਕਹਿ ਕੇ ਉੱਤੇ ਜਲ ਛਿੜਕਿਆ। ਕਵੀ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਉਹ ਬੱਕਰਾ ਝੱਟ ਜਿਉਂਦਾ ਹੋ ਕੇ ਉੱਠ ਪਿਆ। ਇੱਧਰ ਉੱਧਰ ਫਿਰਦਾ ਸੀ ਤੇ ਦੁਖੀ ਸੀ ਬੱਕਰਾ। ਕਿਉਂ? ਕਿਉਂਕਿ ਉਹਦੇ ਤਿੰਨ ਪੈਰ ਸੀ। ਉਹ ਫਿਰ ਰਿਹਾ ਸੀ ਤਿੰਨਾਂ ਪੈਰਾਂ ਨਾਲ। ਲੋਕ ਹੈਰਾਨ ਹੋ ਗਏ, ਮਰਿਆ ਬੱਕਰਾ ਜਿਉਂਦਾ ਹੋ ਗਿਆ। ਬਾਦਸ਼ਾਹ ਦੇ ਬੰਦਿਆਂ ਨੂੰ ਕਹਿਣ ਲੱਗੇ, ਬਾਬਾ ਰਾਮ ਰਾਏ ਜੀ, ਤਿੰਨ ਪੈਰ ਤਾਂ ਇਹਦੇ ਹਨ, ਇੱਕ ਪੈਰ ਪਤਾ ਹੈ ਕਿਉਂ ਨਹੀਂ ਹੈ? ਇਹਦਾ ਇੱਕ ਪੈਰ ਤਾਂ ਕਾਜੀ ਖਾ ਗਿਆ ਸੀ। ਆਹ ਭਾਈ ਆਪਣਾ ਬੱਕਰਾ ਲੈ ਜਾਓ ਤੇ ਬਾਦਸ਼ਾਹ ਨੂੰ ਜਾ ਕੇ ਕਹਿ ਦਿਓ, ਜੇ ਤੁਹਾਡਾ ਸ਼ਹਿਜ਼ਾਦਾ ਰੋਂਦਾ ਹੈ ਨਾ, ਤਾਂ ਉਹਨੂੰ ਵਿਰਾ ਲਓ। ਜੇ ਚੌਥਾ ਪੈਰ ਚਾਹੁੰਦੇ ਹੋ ਤਾਂ ਉਹ ਆਪ ਹੀ ਬਣਾ ਲਓ, ਜਾਂ ਕਾਜੀ ਨੂੰ ਕਹਿ ਦਿਓ, ਜਿਹਨੇ ਖਾਧਾ ਹੈ ਇਹਦਾ ਪੈਰ, ਉਹਨੂੰ ਕਹਿ ਦਿਓ, ਬਣਾ ਦੇਵੇਗਾ। ਜਿੰਨਾ ਅਸੀਂ ਛਕਿਆ ਸੀ, ਓਨਾ ਅਸੀਂ ਤਾਂ ਭਾਈ ਸਾਰੇ ਦਾ ਸਾਰਾ ਬਣਾ ਦਿੱਤਾ ਹੈ। ਜਿੰਨਾ ਹਿੱਸਾ ਬੱਕਰੇ ਦਾ ਨਹੀਂ ਬਣਿਆ, ਤੁਸੀਂ ਵੇਖ ਰਹੇ ਹੋ ਨਾ ਬਾਦਸ਼ਾਹ ਜੀ, ਉਹ ਤਾਂ ਕਾਜੀ ਖਾ ਗਿਆ। ਇਸ ਤਰ੍ਹਾਂ ਅਚਰਜ ਵੇਖ ਕੇ ਔਰੰਗਜ਼ੇਬ ਦੀ ਕਚਹਿਰੀ ਵਿੱਚ ਬੱਕਰੇ ਨੂੰ ਲੈ ਆਏ। ਬਹੁਤ ਸਭਾ ਜੁੜੀ ਬੈਠੀ ਸੀ, ਬੜੇ ਹੈਰਾਨ ਹੋ ਗਏ, ਭਾਈ ਐਡਾ ਕੌਤਕ ਗੁਰੂ ਪੁੱਤਰ ਵਿੱਚ, ਐਡੀ ਕਲਾ, ਤਿੰਨ ਪੈਰ ਦਿਸ ਰਹੇ ਸਨ, ਇੱਕ ਪੈਰ ਨਹੀਂ, ਕਿਉਂਕਿ ਕਾਜੀ ਨੇ ਖਾਧਾ। ਚੌਥਾ ਪੈਰ ਕਾਜੀ ਤੋਂ ਲਵਾਓ, ਰਾਮ ਰਾਏ ਜੀ ਨੇ ਕਿਹਾ ਹੈ, ਆਪਣੇ ਬੱਕਰੇ ਨੂੰ ਸਾਬਤ ਕਰਵਾਓ। ਇਹ ਸੁਣ ਕੇ ਔਰੰਗਜ਼ੇਬ ਨੇ ਕਾਜੀ ਵੱਲ ਵੇਖਿਆ ਤੇ ਮੁਸਕਰਾਉਂਦੇ ਹੋਏ ਕਿਹਾ, ਇਹ ਭਾਈ ਸਿੱਖਾਂ ਦਾ ਗੁਰੂ ਸੱਚਾ ਹੈ, ਇਹਨਾਂ ਵਿੱਚ ਤਾਂ ਬਹੁਤ ਕਲਾ ਹੈ। ਇਹ ਗੱਲ ਔਰੰਗਜ਼ੇਬ ਦੇ ਮੂੰਹੋਂ ਨਿਕਲੀ ਸੀ ਉਸ ਸਮੇਂ। ਔਰੰਗਜ਼ੇਬ ਕਹਿਣ ਲੱਗਾ, ਕਿੱਡਾ ਸ਼ੜਯੰਤਰ ਆਪਾਂ ਰਚਿਆ, ਕਿੱਡੀ ਚਾਲ ਚੱਲੀ। ਗੁਰੂ ਪੁੱਤਰ ਦਾ ਦਿਮਾਗ ਕਿੰਨਾ, ਮਤਲਬ ਕਿ ਉਹਨੇ ਇਹ ਸਾਰੀ ਚਾਲ ਨੂੰ ਬੁੱਝ ਲਿਆ, ਜਿਹੜਾ ਆਪਾਂ ਨੇ ਇਹ ਸਾਰਾ ਸ਼ੜਯੰਤਰ ਰਚਿਆ ਸੀ। ਔਰੰਗਜ਼ੇਬ ਫਿਰ ਕਾਜੀ ਨੂੰ ਕਹਿੰਦਾ, ਭਾਈ ਹੁਣ ਤੂੰ ਇਹਦਾ ਇੱਕ ਪੈਰ ਹੀ ਲਗਾ ਕੇ ਦਿਖਾ ਦੇ, ਉਹਨੇ ਤਾਂ ਸਾਰੇ ਬੱਕਰੇ ਨੂੰ ਜਿਉਂਦਾ ਕਰ ਦਿੱਤਾ। ਆਪਾਂ ਨੂੰ ਇਸ ਕਰਕੇ ਗੁਰੂ ਪੁੱਤਰ ਦਾ ਸਤਿਕਾਰ ਕਰਨਾ ਚਾਹੀਦਾ ਹੈ। ਗੁਰੂ ਪਿਆਰਿਓ, ਗੁਰੂ ਜੀ ਨੇ ਉਹਨੂੰ ਪੰਥ ਤੋਂ ਵੱਖਰਾ ਕਰ ਦਿੱਤਾ, ਇਹ ਗੱਲ ਵੱਖਰੀ ਹੈ। ਆਪਾਂ ਗੁਰੂ ਪੁੱਤਰ ਦਾ ਸਤਿਕਾਰ ਜੀ ਕਹਿ ਕੇ ਹੀ ਕਰਨਾ ਹੈ, ਬਾਬਾ ਰਾਮ ਰਾਏ ਜੀ ਕਹਾਂਗੇ। ਉਹਨਾਂ ਨਾਲ ਜੋ ਦਿੱਲੀ ਵਿੱਚ ਹੋਇਆ, ਉਹ ਧੋਖਾ ਸੀ। ਕਾਜ਼ੀ ਨੇ ਪਹਿਲਾਂ ਹੀ ਧੋਖਾ ਕਰਕੇ ਬੱਕਰਾ ਦਿਵਾਇਆ, ਨਾਲੇ ਇੱਕ ਪੈਰ ਖਾ ਗਿਆ। ਬਾਬਾ ਰਾਮ ਰਾਏ ਜੀ ਨੇ ਉਹਨੂੰ ਜਿੰਦਾ ਕਰ ਦਿੱਤਾ। ਕਾਜ਼ੀ ਤੋਂ ਉਹਦਾ ਇੱਕ ਪੈਰ ਵੀ ਨਾ ਲੱਗ ਸਕਿਆ। ਬਾਦਸ਼ਾਹ ਕਹਿਣ ਲੱਗਾ ਕਾਜ਼ੀ ਨੂੰ, "ਮੂਰਖ ਹੈਂ ਤੂੰ, ਉਹਦਾ ਪੈਰ ਕਿਉਂ ਖਾਧਾ?" ਤਾਂ ਉਹ ਸ਼ਰਮ ਨਾਲ ਮੂੰਹ ਲੁਕਾਈ ਬੈਠਾ ਰਿਹਾ। ਉਧਰੋਂ ਔਰੰਗਜ਼ੇਬ ਖੁਸ਼ ਹੋ ਗਿਆ ਕਿ ਗੁਰੂ ਪੁੱਤਰ ਨੇ ਐਡੀ ਕਲਾ ਵਰਤਾਈ ਤੇ ਕਿਹਾ, "ਹੁਣ ਮੈਂ ਗੁਰੂ ਪੁੱਤਰ ਦੇ ਦਰਸ਼ਨ ਕਰਾਂਗਾ ਹੀ ਕਰਾਂਗਾ।" ਉਹ ਕਰਾਮਾਤ ਵੇਖ ਕੇ ਖੁਸ਼ ਹੁੰਦਾ ਸੀ, ਪਰ ਗੁਰੂ ਜੀ ਨੇ ਬਾਬਾ ਰਾਮ ਰਾਏ ਜੀ ਨੂੰ ਕਿਹਾ ਸੀ ਕਿ ਪੁੱਤਰ ਜੀ, ਕਰਾਮਾਤ ਜਿਹੜੀ ਹੈ ਉਹ ਕਹਿਰ ਹੁੰਦੀ ਹੈ, ਉਹ ਆਪਾਂ ਨਹੀਂ ਦਿਖਾਉਣੀ, ਕਿਉਂਕਿ ਸਿੱਖੀ ਵਿੱਚ ਜਿਹੜਾ ਸਿਧਾਂਤ ਹੈ ਕਿ ਪਰਮਾਤਮਾ ਜੋ ਕਰੀ ਜਾਵੇ ਆਪਾਂ ਠੀਕ ਹੀ ਕਹਿਣਾ। ਤੇ ਬਾਬਾ ਰਾਮ ਰਾਏ ਜੀ ਨੇ ਕਰਾਮਾਤ ਕਿਉਂ ਵਿਖਾਈ? ਕਿਉਂਕਿ ਸਾਹਮਣੇ ਵਾਲਾ ਬੰਦਾ ਚਲਾਕੀਆਂ ਕਰ ਰਿਹਾ ਸੀ ਤੇ ਉਹਨਾਂ ਦਾ ਮੋੜਵਾਂ ਜਵਾਬ ਦੇਣ ਲਈ ਬਾਬਾ ਰਾਮ ਰਾਏ ਜੀ ਨੇ ਕਰਾਮਾਤ ਵਿਖਾਈ। ਤੇ ਉਹ ਜਿਹੜੀ ਗੁਰਬਾਣੀ ਦੀ ਪੰਕਤੀ ਉਹਨਾਂ ਨੇ ਬਦਲ ਦਿੱਤੀ, ਮਿੱਟੀ ਮੁਸਲਮਾਨ ਦੀ ਜਗ੍ਹਾ ਮਿੱਟੀ ਬੇਈਮਾਨ ਦੀ ਕਹਿ ਦਿੱਤਾ। ਉਸ ਤੋਂ ਫਿਰ ਦਿੱਲੀ ਵਾਲੀ ਸੰਗਤ ਨੇ ਕਿਹਾ, "ਮਹਾਰਾਜ, ਤੁਹਾਡੇ ਪੁੱਤਰ ਨੇ ਗੁਰਬਾਣੀ ਦੀ ਪੰਕਤੀ ਬਦਲ ਦਿੱਤੀ ਹੈ। ਪੰਕਤੀ ਦੇ ਵਿੱਚੋਂ ਇੱਕ ਅੱਖਰ ਹੀ ਭਾਵੇਂ ਬਦਲਿਆ।" ਮਹਾਰਾਜ ਕਹਿੰਦੇ ਬਾਬਾ ਰਾਮ ਰਾਏ ਜੀ ਨੂੰ, "ਭਾਈ, ਜਿੱਧਰ ਤੁਹਾਡਾ ਦਿਲ ਕਰੇ ਉਧਰ ਚਲੇ ਜਾਓ, ਅੱਜ ਤੋਂ ਤੁਹਾਡਾ ਸਾਡੇ ਨਾਲ ਕੋਈ ਨਾਤਾ ਨਹੀਂ। ਜਿਹੜਾ ਗੁਰਬਾਣੀ ਦੀ ਕਦਰ ਨਹੀਂ ਕਰਦਾ, ਜਿਹੜਾ ਗੁਰਬਾਣੀ ਦੀ ਅਹਿਮੀਅਤ ਨਹੀਂ ਸਮਝਦਾ, ਉਹ ਸਾਡਾ ਪੁੱਤਰ ਨਹੀਂ ਹੋ ਸਕਦਾ।" ਫਿਰ ਗੁਰੂ ਜੀ ਨੇ ਆਪਣੇ ਵੱਡੇ ਪੁੱਤਰ ਨੂੰ ਛੱਡ ਕੇ ਗੁਰਤਾ ਗੱਦੀ ਆਪਣੇ ਛੋਟੇ ਪੁੱਤਰ ਗੁਰੂ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਸੌਂਪੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ, ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ ਜੀ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।